ਨੇ 11 ਅਪ੍ਰੈਲ ਤੱਕ, ਉਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦੀ ਜੇਕਰ ਕੋਈ ਵੈਰਾਈਟੀ ਵੱਢੀ ਗਈ ਹੈ ਤੇ ਉਹ 826 ਹੈ, ਕਿਉਂਕਿ ਪਹਿਲੇ ਨੰਬਰ ਤੇ ਇਹ ਦਿਨ ਘੱਟ ਖੜਦੀ ਹੈ, ਥੋੜ੍ਹੇ ਦਿਨਾਂ ਦੇ ਵਿੱਚ, ਥੋੜ੍ਹੇ ਦਿਨਾਂ ਦੀ ਵੈਰਾਈਟੀ ਹੈ, ਤਾਂ ਕਰਕੇ ਛੇਤੀ ਪੱਕ ਗਈ। ਦੂਸਰੇ ਨੰਬਰ ਤੇ ਜਿਨ੍ਹਾਂ ਜਿਨ੍ਹਾਂ ਜ਼ਿਮੀਂਦਾਰਾਂ ਦੀ ਕਣਕ ਨੂੰ ਪੀਲੀ ਕੁੰਗੀ ਪੂਰਾ ਖਾ ਗਈ ਸੀ, ਉਹ ਕਣਕਾਂ ਵੈਸੇ ਹੀ ਸਮੇਂ ਤੋਂ 10 ਦਿਨ ਪਹਿਲਾਂ ਪੱਕ ਗਈਆਂ ਨੇ, ਕਿਉਂਕਿ ਉਹਨਾਂ ਦੇ ਵਿੱਚੋਂ ਜਾਨ ਸਮੇਂ ਤੋਂ ਪਹਿਲਾਂ ਹੀ ਮੁੱਕ ਗਈ। ਬਿਮਾਰੀ ਨੇ ਉਸ ਕਣਕ ਨੂੰ ਖਾ ਲਿਆ, ਜਿਹਦੇ ਕਾਰਨ ਉਹ ਕਣਕ ਜਿਹੜੀ ਹੈ ਵੇਲੇ ਤੋਂ ਪਹਿਲਾਂ ਪੱਕ ਗਈ। ਸੋ ਜਿਹੜੇ ਜਿਹੜੇ ਝਾੜ ਆਪਾਂ ਨੂੰ ਵੇਖਣ ਨੂੰ ਮਿਲੀ ਜਾਂਦੇ ਨੇ, ਵੇਖੋ ਦੋ ਤਰ੍ਹਾਂ ਦੇ ਝਾੜ 826 ਕਣਕ ਦੇ ਤੁਹਾਨੂੰ ਵੇਖਣ ਨੂੰ ਮਿਲਣਗੇ। ਪਹਿਲੇ ਨੰਬਰ ਤੇ ਬਹੁਤ ਵਧੀਆ ਤੇ ਦੂਸਰੇ ਨੰਬਰ ਤੇ ਬਹੁਤ ਘਟੀਆ। ਬਹੁਤ ਘੱਟ ਝਾੜ ਉੱਥੇ ਆਉਣਗੇ ਜਿੱਥੇ ਪੀਲੀ ਕੁੰਗੀ ਇਸ ਵੈਰਾਈਟੀ ਦੇ ਉੱਤੇ ਬਹੁਤ ਜ਼ਿਆਦੀ ਵੱਧ ਗਈ ਸੀ। ਉੱਥੇ ਤੁਹਾਨੂੰ ਦੱਸ ਦਿੰਦੇ ਆ ਕਿ ਤਰਨ ਤਾਰਨ ਦੇ ਵਿੱਚ 9 ਕੁਆਂਟਲ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਵੀ 826 ਦਾ ਝਾੜ ਜਿਹੜਾ ਆਪਾਂ ਨੂੰ ਹੁਣ ਤੱਕ ਵੇਖਣ ਨੂੰ ਮਿਲਿਆ ਹੈ, ਜਿਹਦੇ ਉੱਤੇ ਪੀਲੀ ਕੁੰਗੀ ਦਾ ਬੜਾ ਜ਼ਿਆਦਾ ਵੱਡੇ ਪੱਧਰ ਤੇ ਅਟੈਕ ਹੋ ਗਿਆ ਸੀ। ਤੇ ਇਹਦੇ ਤੋਂ ਬਾਅਦ ਦੇ ਵਿੱਚ ਪਠਾਨਕੋਟ ਦੇ ਵਿੱਚ 8 ਕੁਆਂਟਲ ਵੀ ਇੱਕ ਕਿੱਲੇ ਦੇ ਵਿੱਚੋਂ ਨਿਕਲੀ ਏ, 8 ਕਨਾਲਾਂ ਵਾਲੇ ਕਿੱਲੇ ਦੇ ਵਿੱਚੋਂ 8 ਕੁਆਂਟਲ ਨਿਕਲੀ ਏ 826। ਮਲੇਰਕੋਟਲੇ ਦੇ ਵਿੱਚ ਕਣਕ ਵੱਢੀ ਗਈ ਏ 826, 24 ਕੁਆਂਟਲ ਝਾੜ ਵੀ ਉਸ ਇਲਾਕੇ ਦੇ ਵਿੱਚ ਦਿੱਤਾ ਹੈ, ਕਿਉਂਕਿ ਬਿਮਾਰੀ ਜਿੱਥੇ ਨਹੀਂ ਆਈ ਉੱਥੇ ਇਸ ਵੈਰਾਈਟੀ ਦਾ ਝਾੜ ਬਹੁਤ ਵਧੀਆ ਹੈ। ਤੇ ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਇਹਦੇ ਉੱਤੇ ਬਿਮਾਰੀ ਜ਼ਿਆਦਾ ਵੱਡੇ ਪੱਧਰ ਤੇ ਵੱਧ ਗਈ, ਜ਼ਿਮੀਂਦਾਰਾਂ ਦੇ ਕੋਲੋਂ ਕੰਟਰੋਲ ਤੋਂ ਹੀ ਬਾਹਰ ਹੋ ਗਈ, ਉੱਥੇ ਫਿਰ ਇਹਦਾ ਝਾੜ ਜਿਹੜਾ ਆਪਾਂ ਨੂੰ 8-9 ਕੁਆਂਟਲ ਤੱਕ ਹੀ ਜਿਹੜਾ ਵੇਖਣ ਨੂੰ ਇਹਨਾਂ ਦਿਨਾਂ ਦੇ ਵਿੱਚ ਮਿਲੀ ਜਾਂਦਾ ਹੈ। ਅੱਜ ਤੋਂ ਲਗਭਗ ਡੇਢ ਮਹੀਨਾ ਪਹਿਲਾਂ ਆਪਾਂ ਵੀਡੀਓ ਅਪਲੋਡ ਕਰਕੇ ਸੁਚੇਤ ਕੀਤਾ ਸੀ ਜ਼ਿਮੀਂਦਾਰਾਂ ਨੂੰ ਕਿ ਤੁਸੀਂ ਜੇਕਰ ਇਸ ਵੈਰਾਈਟੀ 826 ਬੀਜੀ ਹੈ ਤਾਂ ਪੀਲੀ ਕੁੰਗੀ ਦਾ ਅਟੈਕ ਇਹਦੇ ਉੱਤੇ ਬੜਾ ਜ਼ਿਆਦਾ ਹੋਈ ਜਾਂਦਾ ਹੈ, ਆਪਣਾ ਧਿਆਨ ਰੱਖ ਲਓ, ਕਣਕਾਂ ਨੂੰ ਬਚਾ ਲਓ। ਪਰ ਉਹ ਵੀਡੀਓ ਅਪਲੋਡ ਕਰਨ ਤੋਂ ਬਾਅਦ ਦੇ ਵਿੱਚ ਜਿਨ੍ਹਾਂ ਨੇ ਵੈਰਾਈਟੀ ਰਿਲੀਜ਼ ਕੀਤੀ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ, ਉਹਨੇ ਜ਼ਿਮੀਂਦਾਰਾਂ ਨੂੰ ਗਾਈਡ ਕਰਨਾ ਸੀ, ਉਹਦਾ ਫਰਜ਼ ਬਣਦਾ ਸੀ ਕਿ ਗਾਈਡ ਕੀਤਾ ਜਾਵੇ ਕਿ ਪੀਲੀ ਕੁੰਗੀ ਦੇ ਨਾਲ ਕਿਵੇਂ ਨਜਿੱਠਣਾ ਹੈ, ਕਿਵੇਂ ਇਸ ਬਿਮਾਰੀ ਤੋਂ ਕਣਕ ਨੂੰ ਬਚਾਉਣਾ ਹੈ 826 ਨੂੰ, ਕਿਉਂਕਿ ਕਮੀ ਇਹਦੇ ਵਿੱਚ ਹੈਗੀ ਏ, ਇਹ ਬਿਮਾਰੀ ਨੂੰ ਸਹਿਣ ਨਹੀਂ ਕਰ ਸਕਦੀ। ਪੀਲੀ ਕੁੰਗੀ ਦਾ ਅਟੈਕ ਜੇਕਰ ਇਹਦੇ ਉੱਤੇ ਆਉਂਦਾ ਏ ਤਾਂ ਫਿਰ ਇੰਨਾ ਕੁ ਜ਼ਿਆਦਾ ਆਉਂਦਾ ਏ ਕਿ ਤੁਹਾਨੂੰ 2 ਦਿਨਾਂ ਦੇ ਵਿੱਚ ਵਿੱਚ ਤੁਹਾਡੀ ਸਾਰੀ ਜਿਹੜੀ ਕਣਕ ਹੈ ਉਹਨੂੰ ਪੀਲਾ ਕਰ ਦਿੰਦਾ ਹੈ। ਪਰ ਜ਼ਿਮੀਂਦਾਰਾਂ ਨੂੰ ਗਾਈਡ ਕਰਨ ਦੀ ਬਜਾਏ ਉਹ ਇਸ ਕਮੀ ਨੂੰ ਲੁਕਾਉਣ ਦੇ ਵਿੱਚ ਲੱਗ ਗਏ ਕਿ ਇਹਦੇ ਉੱਤੇ ਤਾਂ ਪੀਲੀ ਕੁੰਗੀ ਆਉਂਦੀ ਨਹੀਂ ਗੀ, ਇਹ ਤਾਂ ਝੂਠ ਮਾਰਦੇ ਨੇ। ਉਹਨਾਂ ਨੇ ਜਿਹੜੇ ਡਾਕਟਰਾਂ ਨੂੰ ਜ਼ਿਮੀਂਦਾਰਾਂ ਨੂੰ ਗਾਈਡ ਕਰਨ ਦੇ ਵਾਸਤੇ ਲਾਉਣਾ ਸੀ, ਉਹਨਾਂ ਨੂੰ ਲਾ ਦਿੱਤਾ ਕਿ ਚਰਨਜੀਤ ਦਾ ਵਿਰੋਧ ਕਰੋ, ਇਹਦਾ ਵਿਰੋਧ ਕਰੋ, ਇਹ ਕਿਉਂ ਬੋਲਦਾ ਇਹਦੇ ਬਾਰੇ, ਸਾਡੀ ਵੈਰਾਈਟੀ ਏ, ਇਹਨੂੰ ਮਾੜਾ ਕਿਉਂ ਕਹਿੰਦਾ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਮਾੜਾ ਨਹੀਂ ਕਹਿੰਦੇ ਬਿਲਕੁਲ ਵੀ। ਜਿੱਥੇ ਝਾੜ ਵਧੀਆ ਆਈ ਜਾਂਦੇ ਨੇ ਉੱਥੇ ਅਸੀਂ ਵਧੀਆ ਵੀ ਦੱਸਦੇ ਹਾਂ, 24 ਕੁਆਂਟਲ ਵੀ ਦੱਸਦੇ ਹਾਂ, ਤੇ ਜਿੱਥੇ 8 ਕੁਆਂਟਲ ਆਉਂਦੇ ਨੇ ਉੱਥੇ 8 ਵੀ ਦੱਸਦੇ ਹਾਂ। ਸਾਡਾ ਫਰਜ਼ ਬਣਦਾ ਹੈ ਕਿ ਜੇਕਰ ਜ਼ਿਮੀਂਦਾਰ ਸਾਡੇ ਉੱਤੇ ਯਕੀਨ ਕਰਦਾ ਹੈ ਤਾਂ ਅਸੀਂ ਉਹਨੂੰ ਸੱਚੀ ਗੱਲ ਦੱਸੀਏ। ਜੇਕਰ ਇਸ ਵੈਰਾਈਟੀ ਦੇ ਵਿੱਚ ਕਮੀ ਹੈਗੀ ਸੀ, ਪਹਿਲੇ ਨੰਬਰ ਤੇ ਤੁਹਾਨੂੰ ਦੱਸਣਾ ਚਾਹੀਦਾ ਸੀ ਕਿ ਇਹਦੇ ਉੱਤੇ ਪੀਲੀ ਕੁੰਗੀ ਬੜੇ ਵੱਡੇ ਪੱਧਰ ਤੇ ਆ ਜਾਂਦੀ ਹੈ, ਤੁਸੀਂ ਨਹੀਂ ਦੱਸਿਆ।
ਦੂਸਰੇ ਨੰਬਰ ਤੇ ਜੇਕਰ ਆ ਹੀ ਗਈ ਸੀ, ਤੁਸੀਂ ਦੱਸਿਆ ਵੀ ਨਹੀਂ ਤੇ ਲੁਕਾਉਣ ਦੀ ਬਜਾਏ ਕਿ ਇਹਦੇ ਵਿੱਚ ਤਾਂ ਆਉਂਦੀ ਨਹੀਂ ਗੀ ਜੀ, ਬਿਲਕੁਲ ਨਹੀਂ ਆਉਂਦੀ, ਘੱਟ ਆਉਂਦੀ ਏ, ਉਹਨੂੰ ਲੁਕਾਉਣ ਦੀ ਬਜਾਏ ਤੁਸੀਂ ਜ਼ਿਮੀਂਦਾਰਾਂ ਨੂੰ ਜੇਕਰ ਇੰਨਾ ਹੀ ਦੱਸ ਦਿੰਦੇ, ਇੰਨਾ ਹੀ ਗਾਈਡ ਕਰ ਦਿੰਦੇ ਕਿ ਇਹਦੇ ਨਾਲ ਨਜਿੱਠਣਾ ਕਿਵੇਂ ਹੈ, ਤਾਂ ਹੋ ਸਕਦਾ ਹੈ ਬੜੇ ਜ਼ਿਆਦਾ ਜ਼ਿਮੀਂਦਾਰਾਂ ਦਾ ਨੁਕਸਾਨ ਨਾ ਹੁੰਦਾ। ਪਰ ਤੁਸੀਂ ਤਾਂ ਉਹਦੇ ਤੋਂ ਉਲਟ ਦੇ ਵਿੱਚ ਮੇਰੇ ਵਿਰੋਧ ਦੇ ਵਿੱਚ ਲਾ ਦਿੱਤੇ ਬੰਦੇ। ਪਰ ਫਿਰ ਵੀ ਚਲੋ, ਗਿਲਾ ਕੋਈ ਨਹੀਂ ਹੈ, ਕੋਈ ਗੁੱਸਾ ਨਹੀਂ ਹੈ ਮੈਨੂੰ। ਮੈਂ ਇਹ ਚਾਹੁੰਦਾ ਤੁਹਾਡੇ ਕੋਲੋਂ ਕਿ ਇਹ ਵੈਰਾਈਟੀ ਨੇ ਜੋ ਕੀਤਾ ਕੀਤਾ, ਜ਼ਿਮੀਂਦਾਰ ਬਹੁਤ ਜ਼ਿਆਦਾ ਲਾਲਚ ਦੇ ਵਿੱਚ ਆ ਕੇ ਇਹ ਜਿਹੜੇ ਨਵੇਂ ਬੀਆਂ ਦੇ ਪਿੱਛੇ ਪੈਂਦੇ ਨੇ ਤੇ ਇੰਨਾ ਕੁ ਸਬਕ ਮੈਨੂੰ ਲੱਗਦਾ ਹੈ ਕਿ ਮਿਲਣਾ ਵੀ ਚਾਹੀਦਾ ਹੈ। ਜੇਕਰ ਨਹੀਂ ਮਿਲੇਗਾ ਤੇ ਇਹ ਲਾਲਚ ਜਿਹੜਾ ਕਦੀ ਖਤਮ ਨਹੀਂ ਹੋਣਾ। ਹੁਣ ਜਿਹੜਾ ਮੈਂ ਚਾਹੁੰਦਾ ਹੈ ਕਿ ਆਉਣ ਵਾਲਾ ਸੀਜ਼ਨ ਝੋਨੇ ਦਾ ਹੈ। ਝੋਨੇ ਦੇ ਸੀਜ਼ਨ ਦੇ ਵਿੱਚ ਬੜੇ ਵੱਡੇ ਪੱਧਰ ਤੇ ਬਿਮਾਰੀ ਫੈਲ ਗਈ ਸੀ ਪਰਾਰ ਦੀ, ਜੇ ਆਪਾਂ ਗੱਲ ਕਰਦੇ ਹਾਂ ਤੇ ਬੌਣੇ ਬੂਟਿਆਂ ਵਾਲੀ, ਉਹਦਾ ਤੁਸੀਂ ਕੋਈ ਹੱਲ ਨਹੀਂ ਲੱਭਿਆ। PAU ਵਾਲਿਓ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਾਲਿਓ, ਤੁਸੀਂ ਕੋਈ ਹੱਲ ਨਹੀਂ ਉਹਦਾ ਲੱਭਿਆ। ਤੁਸੀਂ ਉਲਟਾ ਕਹਿ ਦਿੱਤਾ ਕਿ ਇਹ ਚਾਈਨਾ ਦੀ ਬਿਮਾਰੀ ਏ। ਹਾਲਾਂਕਿ ਚਾਈਨਾ ਦੀ ਬਿਮਾਰੀ ਨਹੀਂ ਗੀ ਉਹ, ਚਾਈਨਾ ਵਾਲਿਆਂ ਨੇ ਅੱਜ ਤੋਂ 22-23 ਸਾਲ ਪਹਿਲਾਂ ਉਹ ਬਿਮਾਰੀ ਜਿਹੜੀ ਲੱਭ ਲਈ ਸੀ, ਪਰ ਉਹਨਾਂ ਦੇ ਲੱਭਣ ਦੇ ਉੱਤੇ ਤੁਸੀਂ ਕਹਿ ਦਿੱਤਾ ਕਿ ਇਹ ਬਿਮਾਰੀ ਹੈ ਹੀ ਉਹਨਾਂ ਦੀ। ਉਹਦਾ ਹੱਲ ਲੱਭਣ ਦੀ ਬਜਾਏ ਆਪਾਂ ਕਿਸੇ ਦਾ ਨਾਂ ਲਾਈ ਜਾਂਦੇ ਹਾਂ। ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਕਿ ਆਪਾਂ ਹੁਣ 826 ਦੇ ਨਾਲ ਜੋ ਹੋ ਗਿਆ ਹੋ ਗਿਆ, ਕੁਝ ਨਹੀਂ ਹੁੰਦਾ ਅੱਗੇ, ਕੁਝ ਨਹੀਂ ਵਿਗੜਿਆ। ਆਪਾਂ ਝੋਨੇ ਦੇ ਸੀਜ਼ਨ ਵੱਲ ਖਿਆਲ ਕਰ ਲਈਏ। ਜੇਕਰ ਬਿਮਾਰੀ ਉਹ ਵੱਡੇ ਪੱਧਰ ਤੇ ਇਸ ਵਾਰ ਆ ਗਈ ਤਾਂ ਮੈਂ ਚੰਗੀ ਤਰ੍ਹਾਂ ਜਾਣਦਾ ਜਿੰਨੀਆਂ ਕੁ ਤੁਹਾਡੀਆਂ ਤਿਆਰੀਆਂ ਨੇ, ਪੰਜਾਬ ਦੇ ਵਿੱਚੋਂ ਝੋਨਾ ਲੱਭਣਾ ਨਹੀਂਗਾ, ਬਹੁਤ ਵੱਡੇ ਪੱਧਰ ਤੇ ਫੈਲ ਜਾਊਗੀ, ਤੁਹਾਡੇ ਕੋਲੋਂ ਕੰਟਰੋਲ ਨਹੀਂ ਕਰਵਾਈ ਜਾਣੀ। ਹੁਣੇ ਤੋਂ ਧਿਆਨ ਦੇ ਲਈਏ। ਮੈਂ ਬੇਨਤੀ ਕਰਦਾ ਤੁਹਾਨੂੰ, ਸਾਰੇ ਗੁੱਸੇ ਗਿਲੇ ਛੱਡ ਦਿਓ ਤੇ ਉਹਨੂੰ ਕੰਟਰੋਲ ਕਰਨ ਦੇ ਉੱਤੇ ਆਪਾਂ ਜ਼ੋਰ ਦਈਏ ਕਿ ਉਹ ਬਿਮਾਰੀ ਜੇ ਆਉਂਦੀ ਏ ਤੇ ਉਹਦੇ ਨਾਲ ਆਪਾਂ ਨਜਿੱਠਣਾ ਕਿਵੇਂ ਆ, ਕਿਉਂਕਿ ਜੇ ਆਪਾਂ ਡੰਡਾ ਉਦੋਂ ਜਾ ਕੇ ਚੁੱਕਿਆ ਜਦੋਂ ਬਿਮਾਰੀ ਝੋਨਿਆਂ ਦੇ ਵਿੱਚ ਆ ਗਈ ਤੇ ਕੁਝ ਵੀ ਨਹੀਂ ਕੀਤਾ ਜਾਣਾ। ਪਰਾਰ ਦੀ ਗੱਲ ਜੇ ਆਪਾਂ ਕਰਦੇ ਹਾਂ ਤੇ ਬੜੇ ਜ਼ਿਆਦਾ ਜ਼ਿਮੀਂਦਾਰਾਂ ਦੇ ਸਾਰੇ ਦੇ ਸਾਰੇ ਝੋਨੇ ਖਾ ਗਈ ਸੀ ਉਹ ਜਿਹੜੀ ਬਿਮਾਰੀ ਸੀ। ਮੈਂ ਵਾਰ-ਵਾਰ ਇੱਕ ਗੱਲ ਕਹਿਣਾ ਹੈ, ਜਿਹੜੇ ਜ਼ਿਮੀਂਦਾਰ ਵੀ ਵੇਂਹਦੇ ਆ ਕਿ ਇਹ ਵੀਡੀਓ ਵੇਖਣ ਤੋਂ ਬਾਅਦ ਦੇ ਵਿੱਚ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਕੇ ਅੱਗੇ ਤੋਂ ਅੱਗੇ ਪਹੁੰਚਾਉਣ ਦੀ ਤੁਹਾਡੀ ਮੈਂ ਜ਼ਿੰਮੇਵਾਰੀ ਲਾਈ ਏ, ਤਾਂ ਜੋ ਆਪਣੀ ਇਹ ਆਵਾਜ਼ ਜਿਹੜੀ ਏ ਹਰ ਇੱਕ ਉਸ ਕੰਨ ਤੱਕ ਪਹੁੰਚ ਸਕੇ ਜਿਹਦੇ ਤੱਕ ਪਹੁੰਚਣੀ ਚਾਹੀਦੀ ਏ, ਤੇ ਉਹ ਜਿਹੜਾ ਆਉਣ ਵਾਲਾ ਵੱਡਾ ਖਤਰਾ ਏ ਉਹਦੇ ਨਾਲ ਨਜਿੱਠਣ ਦੀ ਕੋਈ ਨਾ ਕੋਈ ਪਲੈਨਿੰਗ ਜਿਹੜੀ ਪਹਿਲਾਂ ਤੋਂ ਹੀ ਬਣਾ ਲਈ ਜਾਵੇ। ਸੋ ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਲਾਜ਼ਮੀ